ਤੁਹਾਡਾ ਮਰ ਮੇਰ ਕੋ ਅੱਛਾ ਤੁਹਾਡੇ ਬੇਟੇ ਦਾ ਕੀ ਨਾਮ ਹੈ ਦਵਿੰਦਰ ਜੀ ਦਾ ਉਹ ਕਦੋਂ ਅਮਰੀਕਾ ਗਿਆ ਸੀ ਤੁਹਾਡਾ ਬੇਟਾ ਇੱਥੋਂ ਦਾ 13 ਦਿਨ ਹੋਏ ਹੋਏ ਹਾਂ ਇੱਥੋਂ 2 ਮਹੀਨੇ ਹੋਏਗਾ ਇਹਨੂੰ ਉੱਥੋਂ ਵਾਹ ਯਾਨੀ 2 ਮਹੀਨੇ ਦੇ ਵਿੱਚ ਵਾਪਸ ਆ ਗਿਆ ਪਹਿਲਾਂ ਕਿੱਥੇ ਸੀ ਬੈਠਾ ਤੁਹਾਡਾ ਬੈਠ ਜਾ ਤੇ ਦੁਬਈ ਤੋਂ ਹੀ ਅਮਰੀਕਾ ਸ਼ਿਫਟ ਹੋਏ ਸੀ ਹਾਂ ਜੀ ਤਵੇ ਜਾ ਕਿੰਨੇ ਕ ਦਿਨ ਹੋਏ ਸੀਗੇ ਅਮਰੀਕਾ ਪਹੁੰਚਿਆ ਨੂੰ ਉਹਨੂੰ ਆ 13 ਦਿਨ ਕਹ ਰਹੀ ਸੀ ਨਾ ਰੱਤੀ ਆ ਗਿਆ ਘਰ ਹਾਂ ਤੇ ਲਾਸਟ ਫੋ ਡਿਬੇਟੇ ਦੇ ਨਾਲ ਜਦੋਂ ਅਮਰੀਕਾ ਦੇ ਵਿੱਚ ਤੁਹਾਡਾ ਪੁੱਤਰ ਸੀ ਗੱਲ ਕਦੋਂ ਹੁੰਦੀ ਐ ਲਾਸਟ ਕੋਈ ਨਹੀਂ ਕੋਈ ਨਹੀਂ ਨਹੀਂ ਹੋਈ ਨਹੀਂ ਹਰ ਜਦੋਂ ਡਿਪੋਰਟ ਕਰਨ ਦੇ ਹੁਕਮ ਆਏ ਆ ਫੋਨ ਆਇਆ ਕੋਈ ਘਰ ਤੁਹਾਨੂੰ ਕਿ ਨਹੀਂ ਨਹੀਂ ਆਇਆ ਕੋਈ ਫੋਨ ਨਹੀਂ ਆਇਆ ਰਾਤੀ ਕਿੰਨੇ ਕ ਵਜੇ ਉਹ ਪਹੁੰਚਿਆ ਤੁਹਾਡੇ ਕੋਲ ਇੱਥੇ ਪਹੁੰਚਿਆ 9:30 ਕੋਈ ਗੱਲਬਾਤ ਕੀਤੀ ਉਹਨੇ ਵੀ ਕਿਸ ਤਰ੍ਹਾਂ ਕੋਈ ਪਰੇਸ਼ਾਨੀ ਉਹਨੂੰ ਆਈ ਹੋਈ ਨਹੀਂ ਕੋਈ ਨਹੀਂ ਪੋਤਾ ਉਹ ਪਰੇ ਜਾਣ ਚ ਸੀ ਸਮਾ ਕਰਨੀ ਕਰ ਹਮ ਕਿੰਨੀ ਏਜ ਕਿੰਨੀ ਸੀ ਬੈਠੇ ਦੀ ਉਮਰ ਕਿੰਨੀ ਸੀ ਤੁਹਾਡਾ 40 ਸਾਲ ਹੁੰਦਾ ਤੇ ਵਿਆਹ ਹੋਇਆ ਬੇਟਾ ਤੁਹਾਡਾ ਹਾਂ ਵਿਆਹ ਹੋਇਆ ਸੀ ਦੁਬਈ ਕਿੰਨੀ ਦੇਰ ਤੋਂ ਰਹਿ ਰਹੇ ਸੀ ਤਾਂ ਉਹ ਮੈਨਿਆ ਰਿਹਾ ਉੱਥੇ ਜਾਣੇ 1.5 ਕ ਮੈਂ ਨਾ ਰਿਹਾ ਦੁਬਈ ਚ ਹਾਂਜੀ ਪਰ ਵੀਜੀ ਪੈਸੇ ਕਿੰਨੇ ਕ ਲੱਗੇ ਕੁਝ ਪਤਾ ਹੈ ਕਹੇ ਨਹੀਂ ਮੈਨੂੰ ਪਤਾ ਉਹ ਤੁਹਾਡੇ ਵਹੀ ਜੇ ਪਤਾ ਜੋ ਉੱਥੇ ਹੋਇਆ ਹਾਂਜੀ ਤੇ ਹੁਣ ਬੇਟਾ ਦੱਸ ਰਿਹਾ ਕਿ ਸਵੇਰੇ 5 ਵਜੇ ਤੱਕ ਕਿੱਥੇ ਗਿਆ ਹੋਇਆ ਹੈ ਕਿੱਥੇ ਗਏ ਨੇ ਕੁਝ ਪਤਾ ਨਹੀਂ ਇੰਨਾ ਹੁਣ ਮੈਨੂੰ ਦੱਸਿਆ ਨਹੀਂ ਮੈਂ ਸੁੱਤੀ ਪਈ ਸੀ ਸੁੱਤੀ ਪਈ ਕਾ ਛੱਡ ਕੇ ਚਲੇ ਗਏ ਮੈਂ ਨਾਲੇ ਕੋਈ ਵੀ ਹਮਲ ਨਹੀਂ ਆ ਗਿਆ ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ ਮੈਂ ਮੈਂਬਰ ਪੰਚਾਇਤ ਪਿੰਡ ਲਾਂਗੜੇ ਤੋਂ ਤੇ ਜਿਹੜੀ ਇਹ ਘਟਨਾ ਵਾਪਰੀ ਆ ਇਹ ਦਵਿੰਦਰਜੀਤ ਸਾਡੇ ਪਿੰਡ ਦਾ ਲੜਕਾ ਹੈ ਜੀ ਤੇ ਇਹ 2 ਕੁ ਮਹੀਨੇ ਪਹਿਲਾਂ ਦੁਬਈ ਗਿਆ ਆ ਹਾਂ ਜੀ ਤੇ ਸਾਨੂੰ ਤਾਂ ਦੁਬਈ ਦਾ ਪਤਾ 2 ਕੁ ਮਹੀਨੇ ਪਹਿਲਾਂ ਦੁਬਈ ਗਿਆ ਦੁਬਈ ਤੋਂ ਇਹ ਅਮਰੀਕਾ ਗਿਆ ਕਿਸ ਤਰੀਕੇ ਨਾਲ ਗਿਆ ਇਹ ਨਹੀਂ ਪਤਾ ਹਾਂ ਜੀ ਜਦੋਂ ਹੁਣ ਇਹ ਖਬਰ ਕਾਲ ਦੀ ਕੱਲ ਦੀ ਡਬੋਟ ਦੀ ਤੇ ਰਿਪੋਰਟ ਦੇ ਵਿੱਚ ਜਦੋਂ ਇਹਦਾ ਨਾਮ ਆਇਆ ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਇਹ ਅਮਰੀਕਾ ਗਿਆ ਨਹੀਂ ਤਾਂ ਸਾਰੇ ਨੂੰ ਇਹੀ ਪਤਾ ਵੀ ਇਹ ਦੁਬਈ ਗਿਆ ਹਾਂਜੀ ਦੁਬਈ ਤੋਂ ਕਿਸ ਤਰੀਕੇ ਨਾਲ ਅਮਰੀਕਾ ਗਿਆ ਇਹ ਕਿਸੇ ਨੂੰ ਵੀ ਨਹੀਂ ਪਤਾ ਜੇ ਉਹਨੂੰ ਪਤਾ ਆ ਤੇ ਮੈਂ ਰਾਤੀ ਮੈਨੂੰ ਨਹੀਂ ਮਿਲਿਆ ਮੈਂ ਰਾਤੀ ਇੱਥੇ ਬੈਠਾ ਰਿਹਾ ਤਾਂ ਇਹ ਨਹੀਂ ਮਿਲਿਆ ਕਿ ਲੇਟ ਆਇਆ ਇਹਨੂੰ ਲੇਟ ਛੱਡ ਕੇ ਗਿਆ ਸਵੇਰੇ ਮੈਂ 7 ਵਜੇ ਇਹਨਾਂ ਦੇ ਘਰ ਆ ਗਿਆ ਸੀ ਰਵਿੰਦਰਜੀਤ ਨੂੰ ਮਿਲਣ ਤੇ ਘਰ ਆ ਕੇ ਪਤਾ ਲੱਗਾ ਉਹਨਾਂ ਦੀ ਮਦਦ ਤੋਂ ਵੀ ਉਹ ਸਵੇਰੇ 5 ਵਜੇ ਦਾ ਗਿਆ ਹੋਇਆ ਆ ਹਾਂਜੀ ਮੈਂ ਪੁੱਛਿਆ ਕਿੱਥੇ ਗਿਆ ਉਹ ਕਹਿੰਦੇ ਸਾਨੂੰ ਦੱਸਿਆ ਨਹੀਂ ਉਹ ਸਵੇਰੇ ਉਹਨੇ 5 ਵਜੇ ਆਪਣਾ ਮੋਟਰਸਾਈਕਲ ਸਟਾਰਟ ਕੀਤਾ ਤਾਂ ਉਹ ਚਲਾ ਗਿਆ ਤੇ ਇਸ ਟਾਈਮ ਉਹਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਅਸੀਂ ਸਵੇਰ ਦੇ ਇੱਥੇ ਹੀ ਆ ਤਾਂ ਉਹਦੇ ਘਰ ਦੇ ਨਾਲ ਵੀ ਉਹਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ ਤੇ ਜਦੋਂ ਵੀ ਕੋਈ ਗੱਲਬਾਤ ਹੋ ਜੇ ਉਹ ਸਾਨੂੰ ਹਾਂਜੀ ਜਾਣਕਾਰੀ ਦਵਾਂਗੇ ਉਹਦੇ ਬਾਰੇ ਮੈਮ ਜਿਹੜਾ ਕੱਲ ਇੱਕ ਮੁੰਡਾ ਮੇਕਾ ਤੋਂ ਡਿਪੋਟ ਹੋ ਗਿਆ ਆਪਣੇ ਪਿੰਡ ਲੰਦਿਆ ਦਾ ਆਇਆ ਸੀ ਦੇ ਵਿੱਚ ਜੀ ਅ ਕੱਲ ਸੀ ਪ੍ਰਸ਼ਾਸਨ ਅਧਿਕਾਰੀਆਂ ਨੇ ਘਰ ਜਾ ਕੇ ਉਹਨੂੰ ਛੱਡਿਆ ਹੈਗਾ ਲੜਕਾ ਤਾਂ ਕਿਸਪੁਰਦਾਂ ਦੇ ਕੀ ਕੀ ਹੈ ਤੇ ਅੱਜ ਪਤਾ ਲੱਗਾ ਕਿ ਗਲਤ ਉਹ ਫਰਮਾਂ ਉੱਤੇ ਪੇਰੀ ਚਲਾ ਗਿਆ ਹੈਗਾ ਉਸੇ ਮੌਕੇ ਤੇ ਗਿਆ ਸੀ ਪਤਾ ਲੱਗਾ ਵੀ ਕਿੱਥੇ ਗਿਆ ਰੱਖਾ ਸਭ ਹਾਂਜੀ ਮੈਂ ਮੈਂ ਤਸੀਦਰ ਫਲੋਰ ਮੈਂ ਸਾਡੇ ਕੱਲ ਪ੍ਰਸ਼ਾਸਨ ਵੱਲੋਂ ਜਿਸ ਨਾਲ ਕਿ ਏਐਸਆਈ ਹੋਰ ਪਟਵਾਲੀ ਸਹਬਾਨ ਸਾਰੇ ਉਹਨੂੰ ਘਰ ਛੱਡ ਕੇ ਆਏ ਨੇ ਲੜਕੇ ਲੜਕੀ ਨੂੰ ਦਵਿੰਦਰ ਜੀ ਲੜਕਾ ਲਾਂਦੜੇ ਦਾ अपने रिश्तेदारा मतलब गया है, नहीं है कि बट उन्होंने की कितने गया है और बेचारे खुद परेशान से बट असि चाहे कि लड़का जल्दी मिले कि चलो अपने पेरेंट्स न थोड़ा सुखड़ा सा आवे ਅਸੀਂ ਉੱਥੇ ਅਸੀਂ ਤਾਂ ਵੈਸੇ ਹੀ ਚੱਕਰ ਲਗਾਣ ਲਈ ਗਏ ਤੇ ਉਹ ਲੜਕਾ ਕਿਹਦੀ ਬਾਤੀ ਸਾਰੇ ਪ੍ਰਸ਼ਾਸਨ ਵੱਲੋਂ ਗਏ ਨਹੀਂ ਸਾਰੇ ਛੱਡ ਕੇ ਆਏ ਨੇ ਉਹਨਾਂ ਨੂੰ ਘਰ ਪਟਵਾਰੀ ਸਹਿਬਾਨ ਔਰ ਐਸਆਈ ਪੁਲਿਸ ਦਾ محکمہ ਤੇ ਇਸ ਪਿੱਛੇ ਮਨਾਈ ਸੀ ਕਿ ਚਲੋ ਆਪਾਂ ਵੀ ਇੱਕ ਵਾਰੀ ਸਾਡੇ ਸੀਆਰ ਦੇ ਬੰਦਾ ਫਰਜ ਬੰਦਾ ਹੈ ਕਿ ਚਲੋ ਆਪਾਂ ਵੀ ਇੱਕ ਚੱਕਰ ਲਗਾ ਕੇ ਆਈਏ ਸੋ ਇਸ ਪਿੱਛੇ ਮੈਂ ਉਹਨਾਂ ਦੇ ਘਰ ਗਈ ਸੀ ਇੱਕ ਬਾਕੀ ਤੁਹਾਨੂੰ ਦੱਸੂਗੀ ਇਹ ਲੜਕਾ ਤਾਂ ਇੰਡੀਆ ਤੋਂ ਗਿਆ ਸੀ ਅਮਰੀਕਾ ਨੂੰ ਜਾ ਕੇ ਤੇ ਹੋਰ ਬਾਅਦ ਵਿੱਚ ਉੱਤਰ ਗਿਆ ਸੀ ਜੀ ਜਿਸਾ ਉਹਨਾਂ ਦੇ ਮਾਤਾ ਜੀ ਦਾ ਇਹ ਕਹਿਣਾ ਕਿ ਅਸੀਂ ਇੱਥੋਂ ਉਹ ਡੁੱਬਈ ਗਿਆ ਬੈ ਡੁੱਬਈ ਤੋਂ ਬਾਅਦ ਯੂਐਸਏ ਕਿਸੇ ਗਿਆ ਉਹਨਾਂ ਨੂੰ ਖੁਦ ਨਹੀਂ ਪਤਾ ਹੈ ਗਾਇਸ ਜੀ ਠੀਕ ਹੈ ਜੀ ਜੀ ਤੇ ਐਗਜ਼ਾਮਪਲ ਦਾ ਪਤਾ ਨਹੀਂ ਕੋਈ ਕਿੱਥੇ ਦਾ ਕਰੀ ਨਹੀਂ ਉਹ ਉਹਨਾਂ ਨੇ ਨਹੀਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਮਾਤਾ ਜੀ ਨੂੰ ਕਿ ਜੰਟਵ ਗਰਾਂ ਕੋਣ ਸੀ ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਸਾਨੂੰ ਕੁਝ ਨਹੀਂ ਪਤਾ ਹੈ